ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Parmjeet Bathinda ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube channel Deep boutique Bathinda ਦੇ ਉੱਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਰੱਖੜੀ ਸਪੈਸ਼ਲ ਸੂਟ। ਸਾਰੇ ਮਾਡਲਾਂ ਵਾਲੇ ਸੂਟ ਹੋਣਗੇ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੋਣਗੇ। ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾ ਸੂਟ ਆ ਗਿਆ ਆਪਣੇ ਕੋਲ ਡਿਜੀਟਲ ਪ੍ਰਿੰਟ ਦੇ ਵਿੱਚ, ਲੇਸ ਵਰਕ ਕੀਤਾ ਹੋਇਆ ਆ, ਬਾਟਮ ਦੇ ਉੱਤੇ ਵੀ ਵਰਕ ਰਹਿਣ ਵਾਲਾ ਆ। ਕਾਟਨ ਦੀ ਸ਼ਰਟ ਹੋਏਗੀ, ਮਸਲੀਨ ਦੀ ਬਾਟਮ ਹੋਏਗੀ, ਡਬਲ ਸ਼ੇਡ ਦੁਪੱਟਾ ਹੋਏਗਾ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਤੇ ਬਹੁਤ ਸੋਹਣਾ ਮਾਡਲ ਦਾ ਪਾਇਆ ਹੋਇਆ ਇਹ ਸੂਟ ਆਗਾ। ਰੀਜ਼ਨੇਬਲ ਪ੍ਰਾਈਸ ਦੇ ਵਿੱਚ 1080 ਦਾ ਰੇਟ ਰਹਿਣ ਵਾਲਾ ਗਾ। ਮਾਰਕੀਟ ਪ੍ਰਾਈਸ ਇਹਦੀ 1400 1500 ਰੁਪਏ ਹੈਗੀ। ਦੁਪੱਟੇ ਦੇ ਵੀ ਸਾਈਡ 'ਤੇ ਲੇਸ ਦਾ ਵਰਕ ਕੀਤਾ ਹੋਇਆ ਹੈਗਾ। ਬਹੁਤ ਸੋਹਣਾ ਸੂਟ ਆ। ਅਗਲਾ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਕ ਮਾਡਲ ਦੇ ਹੋਰ ਪਾਇਆ ਹੋਇਆ ਸੂਟ ਹੈਗਾ, ਜਿਹੜਾ ਤੁਸੀਂ ਦੇਖ ਸਕਦੇ ਹੋ ਪਿੰਕ ਕਲਰ ਦੇ ਵਿੱਚ। ਆਪਾਂ ਉਹੀ ਪੀਸ ਰੈਡੀ ਕਰਵਾਇਆ ਹੈਗਾ। ਪਿੰਕ ਕਲਰ ਦੇ ਵਿੱਚ ਆ, ਲੇਸ ਲੱਗੀ ਹੋਈ ਹੈਗੀ, ਕਾਟਨ ਦੀ ਸ਼ਰਟ ਹੈਗੀ ਤੇ ਬਾਟਮ ਦੇ ਉੱਤੇ ਵੀ ਆਪਾਂ ਮਸਲੀਨ ਦੀ ਉੱਤੇ ਐਮਬੋਇਡਰੀ ਵਰਕ ਕਰਵਾਇਆ ਹੈਗਾ। ਮਸਲੀਨ ਦਾ ਦੁਪੱਟਾ ਲਗਾਇਆ ਹੈਗਾ, ਫੋਰ ਸਾਈਡ ਉਹਦੇ ਵੀ ਲੇਸ ਲੱਗੀ ਹੋਈ ਹੈਗੀ, ਕੰਟਰਾਸਟਡ ਲੇਸ ਲੱਗੀ ਹੋਈ ਆ। ਬਹੁਤ ਸੋਹਣਾ ਬਣ ਕੇ ਪੀਸ ਰੈਡੀ ਹੋਊਗਾ। ਇਹ ਵੀ 1080 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਊਗਾ। ਅਗਲਾ ਪੀਸ ਵੀ ਆਪਾਂ ਬਹੁਤ ਸੋਹਣਾ ਰੈਡੀ ਕਰਵਾਇਆ ਹੈਗਾ। ਪ੍ਰਿੰਟਡ ਸ਼ਰਟ ਹੈ ਤੇ ਨਾਲ ਹੀ ਪ੍ਰਿੰਟਡ ਦੁਪੱਟਾ ਆ। ਬਹੁਤ ਸੋਹਣਾ ਸੂਟ ਹੈ, ਵਿੱਚ ਆਰੀ ਵਰਕ ਤੇ ਮਿਰਰ ਵਰਕ ਹੈ ਜਿਹੜਾ ਉਹ ਕੀਤਾ ਹੋਇਆ ਹੈਗਾ ਤੇ ਵਾਈਟ ਮਸਲੀਨ ਦੀ ਬਾਟਮ ਰਹਿਣ ਵਾਲੀ ਹੈ। ਇਹਦੇ ਨਾਲ ਦੁਪੱਟੇ ਮਲਮਲ ਦਾ ਰਹਿਣ ਵਾਲਾ ਗਾ, ਸਮੋਸਾ ਲੇਸ ਲੱਗੀ ਹੋਈ ਹੈਗੀ। ਬਹੁਤ ਸੋਹਣਾ ਸੂਟ ਆ। ਅੱਗੇ ਆ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ, ਆਪਾਂ ਦੁਬਾਰਾ ਰੀਸਟੋਕ ਕੀਤਾ ਹੈਗਾ। ਵੱਡੇ ਪਣੇ ਵਿੱਚ 3.5 ਮੀਟਰ ਦਾ ਇਹ ਸੂਟ ਹੋਣ ਵਾਲਾ ਗਾ। ਸਲੀਵ ਵਰਕ ਕੀਤਾ ਹੋਇਆ, ਬਾਟਮ ਵਰਕ ਕੀਤਾ ਹੋਇਆ ਹੈਗਾ ਤੇ ਘੇਰੇ ਤੋਂ ਤੁਸੀਂ ਕੰਮ ਦੇ ਵੇਖ ਹੀ ਸਕਦੇ ਹੋਗੇ। ਦੁਪੱਟਾ ਜਿਹੜਾ ਮਸਲੀਨ ਦਾ ਰਹਿਣ ਵਾਲਾ ਗਾ ਤੇ ਕੰਟਰਾਸਟਡ ਲੇਸ ਲੱਗੀ ਹੋਈ ਆ। ਬਹੁਤ ਸੋਹਣਾ ਪੀਸ ਬਣ ਕੇ ਰੈਡੀ ਹੋਊਗਾ। ਜਿਵੇਂ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ, ਇੱਕ ਮਾਡਲ ਨੇ ਪਾਇਆ ਹੋਇਆ ਗਾ। ਇਹਦਾ ਵੀ ਆਪਣਾ ਪ੍ਰਾਈਸ ਰੱਖਿਆ 1080 ਰੁਪਏ। ਸਿਰਫ ਇਹ ਰੱਖੜੀ ਤੱਕ ਹੀ ਇਹਨਾਂ ਦਾ ਪ੍ਰਾਈਸ 1080 ਰੁਪਏ ਸੇਲ ਦੇ ਵਿੱਚ ਆ। ਅੱਗੇ ਵੀ ਆਪਾਂ ਇੱਕ ਬਹੁਤ ਸੋਹਣਾ ਪੀਸ ਰੈਡੀ ਕਰਵਾਇਆ ਹੈਗਾ, ਮਜੈਂਟਾ ਕਲਰ ਦੇ ਵਿੱਚ ਰੈਡੀ ਕਰਵਾਇਆ ਹੈਗਾ। ਕੈਮਰਿਕ ਆਲ ਓਵਰ ਹੈ, ਐਮਬੋਇਡਰੀ ਤੇ ਕੱਟ ਵਰਕ ਦਾ ਕੰਮ ਕੀਤਾ ਹੋਇਆ ਹੈਗਾ। ਦੁਪੱਟਾ ਮਸਲੀਨ ਦਾ, 3 ਕਲਰ ਦੁਪੱਟਾ ਆ, ਤਿੰਨ ਰੰਗ ਆ ਦੁਪੱਟੇ ਦੇ ਵਿੱਚ। ਬਹੁਤ ਸੋਹਣਾ ਰੈਡੀ ਕੀਤਾ ਗਾ। ਦੇਖ ਸਕਦੇ ਹੋ ਨੈਕ ਦੇ ਉੱਤੇ ਕੰਮ ਆਗਾ, ਬਾਰਡਰ ਦੇ ਉੱਤੇ ਕੱਟ ਵਰਕ ਦਾ ਕੰਮ ਆ। ਬਹੁਤ ਸੋਹਣਾ ਪੀਸ ਬਣ ਕੇ ਰੈਡੀ ਹੋਣ ਵਾਲਾ ਗਾ। ਅੱਗੇ ਬਲੈਕ ਕਲਰ ਬਹੁਤ ਹੀ ਜ਼ਿਆਦਾ ਡਿਮਾਂਡਿੰਗ ਦੇ ਵਿੱਚ ਸੀ, ਇਹ ਰੀਸਟੋਕ ਕਰਵਾਇਆ ਗਾ। 3.5 ਮੀਟਰ ਵੱਡੇ ਪਣੇ ਦਾ ਕੱਪੜਾ ਗਾ, ਰੋਮਨ ਕਾਟਨ ਰਹਿਣ ਵਾਲੀ ਹੈਗੀ।
ਐਮਬੋਡਰੀ ਜਿਹੜੀ ਸਲੀਵ ਤੇ ਵੀ ਆਪਾਂ ਨੂੰ ਮਿਲਣ ਵਾਲੀ ਆ, ਨੈਕ ਤੇ ਵੀ ਮਿਲਣ ਵਾਲੀ ਹੈਗੀ। ਟ੍ਰਿਪਲ ਟਾਈ ਡਾਈ ਦੁਪੱਟਾ ਆ, ਫੋਰ ਸਾਈਡ ਦੁਪੱਟਾ ਆ, ਸਾਈਡ ਤੇ ਕੰਟਰਾਸਟਡ ਬਲੈਕ ਲੇਸ ਲੱਗੀ ਹੋਈ ਆ। ਬਹੁਤ ਸੋਹਣਾ ਸੂਟ ਆ। ਅੱਗੇ ਆਪਾਂ ਤੁਹਾਡੇ ਲਈ ਇੱਕ ਹੋਰ ਲੈ ਕੇ ਆਏ ਆਂਗੇ। ਬਹੁਤ ਸੋਹਣੀ ਡਿਜੀਟਲ ਕਾਟਨ ਸ਼ਰਟ ਰਹਿਣ ਵਾਲੀ ਹੈਗੀ। ਔਰਗੈਂਜ਼ਾ ਦਾ ਪੈਚ ਲੱਗੇ ਹੋਏ, ਜਿਹਦੇ ਉੱਤੇ ਐਮਬੋਇਡਰੀ ਕੀਤੀ ਹੋਈ ਆ। ਮਸਲੀਨ ਦੀ ਬਾਟਮ ਆ, ਉਹਦੇ ਤੇ ਵੀ ਆਪਾਂ ਜਿਹੜਾ ਵਰਕ ਕੀਤਾ ਹੋਇਆ ਔਰਗੈਂਜ਼ਾ ਦਾ ਪੈਚ ਲਗਾ ਕੇ। ਫੋਰ ਸਾਈਡ ਦੁਪੱਟਾ ਰਹਿਣ ਵਾਲਾ, ਟਾਈ ਡਾਈ ਦੁਪੱਟਾ ਆ, ਸਾਈਡ ਤੇ ਲੇਸ ਲੱਗੀ ਹੋਈ ਆਗੀ। ਬਹੁਤ ਸੋਹਣਾ ਬਣ ਕੇ ਪੀਸ ਰੈਡੀ ਹੋਣ ਵਾਲਾ ਗਾ। ਇਹ ਵੀ 1080 ਰੁਪਏ ਦੇ ਵਿੱਚ ਆਪਾਂ ਨੂੰ ਮਿਲ ਜੂਗਾ। ਬਹੁਤ ਸੋਹਣੇ ਸੂਟ ਆ, ਰੱਖੜੀ ਸਪੈਸ਼ਲ ਹੋਣਗੇ। ਬਲੈਕ ਕਲਰ ਬਹੁਤ ਜ਼ਿਆਦਾ ਡਿਮਾਂਡਿੰਗ ਦੇ ਵਿੱਚ ਸੀ, ਆਪਾਂ ਇੱਕ ਹੋਰ ਪੀਸ ਰੈਡੀ ਕਰਵਾਇਆ ਗਾ। ਦੁਪੱਟਾ ਇਹਦਾ ਫੋਰ ਸਾਈਡ ਰਹਿਣ ਵਾਲਾ ਗਾ, ਕੰਟਰਾਸਟਡ ਲੇਸ ਲੱਗੀ ਹੋਈ ਦੁਪੱਟੇ ਦੇ ਵਿੱਚ ਤੇ ਮਸਲੀਨ ਦਾ ਸ਼ਰਟ ਹੈ, ਮਸਲੀਨ ਦੀ ਬਾਟਮ ਆ, ਬਾਟਮ ਦੇ ਉੱਤੇ ਵੀ ਵਰਕ ਕੀਤਾ ਹੋਇਆ ਤੇ ਸ਼ਰਟ ਦੇ ਉੱਤੇ ਵੀ ਬਹੁਤ ਸਾਰਾ ਸੋਹਣਾ ਵਰਕ ਕੀਤਾ ਹੋਇਆ। ਅਗਲਾ ਪੀਸ ਆਪਾਂ ਲੈ ਕੇ ਆਏ ਹਾਂ, ਇਹ ਕਿਸੇ ਮਾਡਲ ਨੇ ਪਾਇਆ ਹੋਇਆ ਹੈਗਾ ਸੂਟ। ਤਾਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦਾ ਲੱਗ ਰਿਹਾ। ਉਹੀ ਜਿਹੇ ਆਪਾਂ ਸੇਮ ਪੀਸ ਰੈਡੀ ਕਰਵਾਇਆ, ਤੁਸੀਂ ਵੇਖ ਸਕਦੇ ਹੋ। ਨੈਕ ਤੇ ਵੀ ਥੋੜ੍ਹਾ ਜਿਹਾ ਵਰਕ ਆ ਗਿਆ, ਬਾਟਮ ਤੇ ਸਲੀਵ ਤੇ ਬਹੁਤ ਸੋਹਣਾ ਵਰਕ ਰਹਿਣ ਵਾਲਾ ਗਾ। ਕੈਮਰਿਕ ਕਾਟਨ ਦੇ ਵਿੱਚ ਹੋਊਗਾ। ਦੁਪੱਟੇ ਤੇ ਵੀ ਵਰਕ ਹੈ, ਫੋਰ ਸਾਈਡ ਲੇਸ ਲੱਗੀ ਹੋਈ ਹੈ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਸਿਰਫ 1080 ਰੁਪਏ ਦੇ ਵਿੱਚ। 1080 ਰੁਪਏ ਦੇ ਵਿੱਚ ਤੁਹਾਨੂੰ ਸ਼ਿਪਿੰਗ ਵੀ ਇਨਕਲੂਡ ਹੋਊਗੀ। ਤੁਹਾਨੂੰ ਸ਼ਿਪਿੰਗ ਦੇ ਚਾਰਜਿਸ ਅਲੱਗ ਤੋਂ ਦੇਣ ਦੀ ਲੋੜ ਨਹੀਂ, 1080 ਦੇ ਵਿੱਚ ਅਸੀਂ ਤੁਹਾਨੂੰ ਦੇਵਾਂਗੇ। ਅਗਲਾ ਸੂਟ ਵੇਖ ਸਕਦੇ ਹੋ, ਇਹ ਵੀ ਮਾਡਲ ਨੇ ਪਾਇਆ ਹੋਇਆ, ਸੇਮ ਪੀਸ ਆਪਾਂ ਰੈਡੀ ਕਰਵਾਇਆ ਹੈਗਾ ਵਾਈਟ ਕਲਰ ਦੇ ਵਿੱਚ, ਵੇਖ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, 2.5 ਮੀਟਰ ਦੀ ਐਮਬੋਇਡਰੀ ਵਰਕ ਹੈ ਜਿਹੜਾ ਸ਼ਰਟ ਦੇ ਉੱਤੇ ਕੀਤਾ ਹੋਇਆ ਹੈਗਾ। ਫੋਰ ਸਾਈਡ ਦੁਪੱਟਾ ਰਹਿਣ ਵਾਲਾ ਆ। ਬਹੁਤ ਸੋਹਣਾ ਸੂਟ ਹੈਗਾ ਤੇ ਛੇਤੀ ਤੋਂ ਛੇਤੀ ਆਰਡਰ ਕਰੋ, ਸਟਾਕ ਲਿਮਟਿਡ ਆ। 1080 ਰੁਪਏ ਦੇ ਵਿੱਚ ਮਿਲ ਜੂਗਾ। ਬਾਟਮ ਤੇ ਵੀ ਵਰਕ ਹੈ, ਸ਼ਰਟ ਤੇ ਵੀ ਵਰਕ ਹੈ ਤੇ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ ਹੈਗਾ। ਅੱਗੇ ਫਿਰ ਬਲੈਕ ਕਲਰ ਦੇ ਵਿੱਚ, ਕਿਉਂਕਿ ਡਿਮਾਂਡਿੰਗ ਦੇ ਵਿੱਚ ਬਹੁਤ ਹੈ। ਹਾਂਜੀ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਮਾਡਲ ਵਾਲਾ ਸੂਟ ਆਪਾਂ ਬਿਲਕੁਲ ਸੇਮ ਰੈਡੀ ਕਰਵਾਇਆ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਗਾ। ਨੈਕ ਦੇ ਉੱਤੇ ਵਰਕ ਰਹਿਣ ਵਾਲਾ, ਬਾਰਡਰ ਤੇ ਵਰਕ ਰਹਿਣ ਵਾਲਾ, ਸਲੀਵ ਤੇ ਵਰਕ ਰਹਿਣ ਵਾਲਾ। ਇਹ ਰੋਮਨ ਮਸਲੀਨ ਦੇ ਵਿੱਚ ਆਗਾ। ਦੁਪੱਟਾ ਜਿਹੜਾ ਇਹਦਾ ਡਬਲ ਸ਼ੇਡ ਆਗਾ, ਸਾਈਡ ਤੇ ਲੇਸ ਲੱਗੀ ਹੈ। ਬਹੁਤ ਹੀ ਸੋਹਣਾ ਸੂਟ ਰਹਿਣ ਵਾਲਾ। ਜੇਕਰ ਤੁਹਾਨੂੰ ਸਾਡਾ ਕੋਈ ਵੀ ਸੂਟ ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ, ਪਸੰਦ ਆਉਂਦਾ, ਤੁਸੀਂ ਉੱਤੇ ਚੱਲ ਰਹੇ WhatsApp number ਤੇ ਸਕਰੀਨਸ਼ਾਟ ਲੈ ਕੇ ਭੇਜੋ ਤੇ ਆਪਣਾ ਆਰਡਰ ਕਰ ਸਕਦੇ ਹੋਗੇ। ਤੇ ਜੇਕਰ ਕੋਈ ਆਪਣਾ ਸੂਟ ਸਟਿਚ ਕਰਵਾਉਣਾ ਚਾਹੁੰਦਾ ਤਾਂ ਅਸੀਂ ਤੁਹਾਨੂੰ ਸਟਿਚਿੰਗ ਵੀ ਪ੍ਰੋਵਾਈਡ ਕਰਵਾਵਾਂਗੇ। ਅਗਲਾ ਸੂਟ ਵਾਈਟ, ਜੋ ਕਿ ਮਾਡਲ ਦੇ ਪਾਇਆ ਹੋਇਆ ਹੈਗਾ, ਬਹੁਤ ਹੀ ਸੋਹਣਾ ਸੇਮ ਸੂਟ ਬਣ ਕੇ ਰੈਡੀ ਹੋਇਆ ਹੈਗਾ। ਮਸਲੀਨ ਦੇ ਉੱਤੇ ਹੈ ਸੂਟ।
ਸ਼ਰਟ ਤੇ ਵਰਕ ਰਹਿਣ ਵਾਲਾ ਗਾ, ਬਾਟਮ ਤੇ ਤੇ ਸਲੀਵ ਤੇ ਵੀ ਵਰਕ ਰਹਿਣ ਵਾਲਾ ਗਾ। ਨਾਲ ਇਹਦੇ ਔਰਗੈਂਜ਼ਾ ਦਾ ਕੱਟ ਵਰਕ ਦੁਪੱਟਾ ਗਾ, ਦੁਪੱਟੇ ਦੇ ਉੱਤੇ ਵੀ ਵਰਕ ਕੀਤਾ ਹੋਇਆ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਊਗਾ। ਅਗਲਾ ਵੀ ਆਪਾਂ ਤੁਹਾਡੇ ਵਾਸਤੇ ਵਾਈਟ ਕਲਰ ਦੇ ਵਿੱਚ ਜਿਹੜਾ ਪ੍ਰੋਵਾਈਡ ਕੀਤਾ ਗਾ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋਗੇ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਆ ਗਈ, ਉਹਦੇ ਤੇ ਆਪਾਂ ਨੈਕ ਦਾ ਜਿਹੜਾ ਬਹੁਤ ਸੋਹਣਾ ਬਟਨ ਪੱਟੀ ਬਣਵਾਈ ਹੋਈ ਹੈਗੀ। ਸਲੀਵ ਤੇ ਵੀ ਪ੍ਰਿੰਟ ਰਹਿਣ ਵਾਲਾ ਗਾ ਤੇ ਬਾਟਮ ਦੇ ਉੱਤੇ ਬਹੁਤ ਜ਼ਿਆਦਾ ਹੈਵੀ ਵਰਕ ਦਾ, ਮਤਲਬ ਆਪਾਂ ਨੂੰ ਐਮਬੋਇਡਰੀ ਮਿਲਣ ਵਾਲੀ ਹੈ। ਦੁਪੱਟੇ ਤੇ ਵੀ ਡਿਜੀਟਲ ਵਰਕ ਆਗਾ, ਇੱਕ ਤਰ੍ਹਾਂ ਦਾ ਕੱਟ ਵਰਕ ਦੇ ਵਿੱਚ ਇਹਨਾਂ ਨੇ ਬਣਾਇਆ ਹੋਇਆ। ਬਹੁਤ ਹੀ ਸੋਹਣਾ ਸੂਟ ਹੈ ਜਿਹੜੇ ਬਣ ਕੇ ਰੈਡੀ ਹੋਣ ਵਾਲਾ। ਅੱਜ ਅਸੀਂ ਤੁਹਾਡੇ ਵਾਸਤੇ ਸਾਰੇ ਰੱਖੜੀ ਸਪੈਸ਼ਲ ਸੂਟ ਲੈ ਕੇ ਆਏ ਸੀ। ਸਾਰੇ ਸੂਟਾਂ ਦਾ ਮਾਰਕੀਟ ਪ੍ਰਾਈਸ ਆ ਜਿਹੜਾ 1500, 1600 ਜਾਂ ਉਦੋਂ ਅਬੱਵ ਹੋਣ ਵਾਲਾ ਗਾ। ਅਸੀਂ ਤੁਹਾਡੇ ਲਈ ਇਹ ਸਾਰੇ ਸੂਟ 1080 ਰੁਪਏ ਦੇ ਵਿੱਚ ਲੈ ਕੇ ਆਏ ਆਂਗੇ। ਸ਼ਿਪਿੰਗ ਇਹਦੇ ਵਿੱਚ ਹੋਊਗੀ। 1080 ਰੁਪਏ ਦੇ ਵਿੱਚ ਅਸੀਂ ਤੁਹਾਨੂੰ ਸੂਟ ਘਰੇ ਪਹੁੰਚਦਾ ਕਰਾਂਗੇ। ਹਾਂਜੀ, ਜੇਕਰ ਸਾਡੀ ਕੋਈ ਭੈਣ ਚਾਹੁੰਦੀ ਹੈ ਵੀ ਅਸੀਂ ਸੂਟ ਸਟਿਚ ਕਰਕੇ ਦਈਏ, ਤਾਂ ਸਾਡੇ ਆਪਣੇ ਟੇਲਰ ਨੇ, ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਵੀ ਦੇ ਸਕਦੇ ਆਂਗੇ। ਅਤੇ ਤੁਹਾਨੂੰ ਸਾਡੇ ਜਿਹੜੇ ਅੱਜ ਦੀ ਕਲੈਕਸ਼ਨ ਸੀ ਉਹ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਦਾ ਬਟਨ ਨੱਪਣਾ ਨਾ ਭੁੱਲਣਾ, ਤਾਂ ਜੋ ਸਾਡੀ ਆਉਣ ਵਾਲੀ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਅਤੇ ਹੋਰ ਕਿਹੜੀ ਕਲੈਕਸ਼ਨ ਦੇਖਣੀ ਤੁਸੀਂ ਪਸੰਦ ਕਰੋਗੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।